ਜਿਹੜੇ ਰਬੜ ਦੇ ਗੋਲੇ ਮਾਰ ਰਹੇ ਆ ਜ਼ਿਆਦਾਤਰ, ਉਹਨਾਂ ਨਾਲ ਗੁੱਝੀਆਂ ਸੱਟਾਂ- ਸੱਟਾਂ ਬਹੁਤ ਲੱਗਦੀਆਂ ਕਿ ਜਿਨ੍ਹਾਂ ਨੂੰ ਧੂੰਆਂ ਚੜ ਰਿਹਾ ਹੈ, ਉਹ ਆਪਣੇ ਮੂੰਹ 'ਚ ਨਾ ਦੋ ਤਿੰਨ ਚੁਟਕੀਆਂ ਲੂਣ ਦੀਆਂ ਜ਼ਰੂਰ ਰੱਖਣ।
ਇੱਥੇ ਆਈ ਆ, ਦੇਖ ਲਓ, ਇੱਥੇ ਇਹਨਾਂ ਦੇ ਗੋਲੀ ਲੱਗੀ ਆ।
ਬਾਈ ਚਾਂਸ ਉਹ ਅੱਖ ਦੇ ਵਿੱਚ ਚੱਲ ਜੇ, ਅੱਖ ਤਾਂ ਬਾਹਰ ਆ ਜਾਣੀ ਹੈ।
ਜ਼ਖਮ ਸੁੱਕ ਜਾਂਦਾ ਹੈ, ਉਹ ਮਾਸ ਆਂਦਾ ਉੱਪਰ, ਉਹ ਗੋਲੀ ਅੰਦਰ ਹੀ ਰਹਿ ਜਾਂਦੀ, ਜੋ ਕਿ ਬਹੁਤ ਹੀ ਜ਼ਹਿਰੀਲੀ ਹੈ।
प्रॉपर मेडिसिन जो है फर्स्ट एड में जो यूज़ होती है वो है।
ਕਿੰਨਾ ਕੁ ਇਫੈਕਟ ਕਰਦੇ ਆ ਅੱਖਾਂ ਨੂੰ ਤੇ ਫੇਸ ਨੂੰ?
कि आइज़ जो है एकदम से जलना शुरू हो जाती है।
ਕੱਲ ਤਾਂ ਇੱਕ ਨੌਜਵਾਨ ਮੁੰਡਾ ਸੀਗਾ, ਉਹਨੂੰ ਐਂਬੂਲੈਂਸ ਕਰਕੇ, ਐਂਬੂਲੈਂਸ ਆਕਸੀਜਨ ਲਾ ਕੇ ਰੈਫਰ ਕਰਨਾ ਪਿਆ ਉਹਨੂੰ।
Shambhu ਬਾਰਡਰ ਤੇ ਕਿਸਾਨੀ ਮੋਰਚੇ ਦੇ ਵਿੱਚ ਜਿੱਥੇ ਕਿਸਾਨ ਫੱਟੜ ਹੋ ਰਹੇ ਨੇ, ਉਹਦੇ ਨਾਲ ਨਾਲ ਹੁਣ ਮੈਡੀਕਲ ਸੇਵਾਵਾਂ ਵੀ ਜਿਹੜੀਆਂ ਨੇ ਸ਼ੁਰੂ ਹੋ ਚੁੱਕੀਆਂ ਨੇ। ਜਿਸ ਤਰ੍ਹਾਂ ਹੀ ਕਿਸਾਨ ਫੱਟੜ ਹੁੰਦੇ ਨੇ, ਅਥਰੂ ਗੈਸ ਦਾ ਗੋਲਾ ਵੱਜਦਾ ਹੈ ਜਾਂ ਫਿਰ ਅ, ਹੋਰ ਕੋਈ ਤਰੀਕੇ ਦੇ ਨਾਲ ਫੱਟੜ ਹੁੰਦੇ ਨੇ, ਉਸੇ ਤਰ੍ਹਾਂ ਦੇ ਨਾਲ ਹੁਣ ਮੈਡੀਕਲ ਸੇਵਾਵਾਂ ਲਗਾਤਾਰ ਅ, ਜਿਹੜੇ Shambhu ਬਾਰਡਰ ਤੇ ਜਾਰੀ ਨੇ। ਅ, ਗੱਲ ਕਰ ਲੈਂਦੇ ਮੈਮ ਦੇ ਨਾਲ। ਮੈਮ, ਕਿਸ ਕਿਸ ਤਿਆਰੀ ਦੇ ਨਾਲ ਇੱਧਰ ਪਹੁੰਚੇ ਹੋ ਤੇ ਕਿੱਦਾਂ ਕਿੱਦਾਂ ਦੇ ਲੋਕ ਹਜੇ ਤੱਕ ਤੁਹਾਨੂੰ ਮਿਲੇ ਨੇ ਫੱਟੜ ਹੋਏ ਹੋਏ?
फुल मेडिकल सपोर्ट जितना भी है, फर्स्ट एड की ज़रूरत मैक्सिमम है, तो प्रॉपर मेडिसिन जो है फर्स्ट एड में जो यूज़ होती है वो है। उसके अलावा जो इतने दिनों से लोग यहाँ बैठे हुए हैं, तो उनकी बॉडी में फीवर और इन्वायरमेंट चेंज की वजह से जो उनको तकलीफ़ें आ रही है, उसके लिए प्रॉपर मेडिसिन रखी हुई है जी।
ਤੇ ਕਿਹੜੀ ਕਿਹੜੀ ਮੈਡੀਸਿਨ ਲੋਕੀ ਲੈਣ ਆ ਰਹੇ ਆ ਤੇ ਯੰਗਸਟਰ ਖਾਸ ਕਰ ਕਿਹੜੀ ਕਿਹੜੀ ਮੈਡੀਸਿਨ ਲੈ ਰਹੇ ਆ ਤੇ ਬਜ਼ੁਰਗ ਵੀ ਕਾਫੀ ਇੱਧਰ ਪਹੁੰਚੇ ਹੋਏ ਨੇ, ਉਹ ਕਿਹੜੀ ਕਿਹੜੀ ਮੈਡੀਸਿਨ ਲੈ ਰਹੇ ਆ, ਕੀ ਕੀ ਅ, ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ?
ओल्ड एज के जो पर्सन है, मैक्सिमम ब्लड प्रेशर और शुगर के पेशेंट्स है, तो वो उस तरीके की मेडिसिन ले रहे हैं। मैक्सिमम लोग पेन किलर जो है वो हर एक यूथ यूथ हो गया चाहे ओल्ड एज हो गया, हर तरह के लोग पेन किलर्स तो ले ही रहे हैं, क्योंकि इतने दिनों से वो स्ट्रगल कर रहे हैं। फीवर, इन्फेक्शन, आई आइज़ में इन्फेक्शन, स्किन इन्फेक्शन और जिनको इंजरी हुई है उनकी ड्रेसिंग और उनके लिए स्ट्रॉन्ग पेन किलर्स ये ज़्यादा ज़रूर यूज़ हो रही है।
ਤੋ ਅ, ਸਾਥ ਕੇ ਸਾਥ ਅਗਰ ਅ, ਅ, ਗੱਲ ਕੀਤੀ ਜਾਵੇ ਤਾਂ ਉਹ ਕਹਿ ਰਹੇ ਕਿ ਅਥਰੂ ਗੈਸ ਦੇ ਗੋਲੇ ਜਿਸ ਤਰ੍ਹਾਂ ਦੇ ਨਾਲ ਆ ਰਹੇ ਆ, ਉਹ ਕਿੰਨਾ ਕੁ ਇਫੈਕਟ ਕਰਦੇ ਆ ਅੱਖਾਂ ਨੂੰ ਤੇ ਫੇਸ ਨੂੰ?
आइज़ के लिए तो काफ़ी डेंजरस है। आपकी आइज़ जो है एकदम से जलना शुरू हो जाती है। आइज़ के साथ साथ वो पूरी स्किन जो एक्सपोज हो रही है उस धुएं में, वो पूरी स्किन जलना शुरू हो जाती है, रेडनेस, और अगर कोई ज़्यादा नज़दीक है और जल्दी वहाँ से नहीं बाहर आ पाया तो एकदम रैशेज़ क्रिएट कर रही है और बर्न जैसी सेंसेशन उसमें हो रही है।
ਠੀਕ ਹੈ, ਤੇ ਹੋਰ ਵੀ ਤਸਵੀਰਾਂ ਜ਼ਰੂਰ ਦਿਖਾਣਾ ਚਾਹੂੰਗਾ। ਭਾਜੀ ਹੋਰਾਂ ਤੋਂ ਗੱਲ ਕਰ ਲੈਂਦੇ ਹਾਂ। ਭਾਜੀ, ਕਿੱਥੋਂ ਪਹੁੰਚੇ ਹੋ ਤੇ ਅ, ਦੋ ਤਿੰਨ ਦਿਨ ਤੋਂ ਹੀ ਦੇਖ ਰਹੇ ਹਾਂ ਤੁਹਾਨੂੰ ਮੈਂ।
ਬਾਬਾ ਜੀ ਇੱਕ ਹੁਣ ਕੱਲ੍ਹ ਨੂੰ, ਇੱਕ ਸ਼ਾਮ ਨੂੰ ਲੈ ਲਿਓ, ਇੱਕ ਕੱਲ੍ਹ ਨੂੰ। ਹਾਂਜੀ।
ਕਿੱਥੋਂ ਪਹੁੰਚੇ ਹੋ? ਦੋ ਤਿੰਨ ਦਿਨਾਂ ਤੋਂ ਦੇਖ ਰਹੇ ਹਾਂ ਕਿ ਕਾਫੀ ਤੁਹਾਡੇ ਕੋਲ ਅ, ਕਿਸਾਨ ਜਿਹੜੇ ਨੇ ਫੱਟੜ ਹੋਏ ਨੇ, ਪਹੁੰਚੇ ਨੇ, ਤੇ ਕਿਹੜੀ ਕਿਹੜੀ ਦਿੱਕਤਾਂ ਦਾ ਸਾਹਮਣਾ ਜਿਹੜਾ ਬਜ਼ੁਰਗਾਂ ਨੂੰ ਕਰਨਾ ਪੈ ਰਿਹਾ, ਨੌਜਵਾਨਾਂ ਨੂੰ ਕਰਨਾ ਪੈ ਰਿਹਾ?
ਸਤਿ ਸ਼੍ਰੀ ਅਕਾਲ ਜੀ, ਮੈਂ ਨਵਦੀਪ ਸਿੰਘ ਧਾਮੀ ਜੀ, ਮੈਂ ਹੁਸ਼ਿਆਰਪੁਰ ਤੋਂ ਆਇਆ ਹੋਇਆ ਜੀ। ਤੋ ਦਿੱਕਤਾਂ ਤਾਂ ਇੱਥੇ ਬਹੁਤ ਆ ਰਹੀਆਂ ਆ ਰਹੀਆਂ ਜੀ। ਸਾਰਿਆਂ ਤੋਂ ਪਹਿਲਾਂ ਤਾਂ ਜੋ ਗੋਲਾਬਾਰੀ ਕਰ ਰਹੇ ਆ, ਸੱਟਾਂ ਲੱਗ ਰਹੀਆਂ ਜੀ, ਫੱਟੜ ਹੋ ਰਿਹਾ ਕਿਸਾਨ, ਉਹ ਬਹੁਤ ਅ, ਬੁਰਾ ਹਾਲ ਆ ਜੀ।
ਜ਼ਿਆਦਾ ਤੋਂ ਜ਼ਿਆਦਾ ਤਾਂ ਵੱਧ ਤੋਂ ਵੱਧ ਮਰੀਜ਼ ਤਾਂ ਇਹੀ ਆ ਵੀ ਜਿਹੜੇ ਫੱਟੜ ਹੋ ਕੇ ਆ ਰਹੇ ਆ। ਸੋ ਅੱਖਾਂ ਜਿਹੜੇ ਅਥਰੂ ਗੈਸ ਨਾਲ ਜੋ ਇਹ ਪ੍ਰੋਬਲਮ ਆ ਰਹੀ ਆ, ਜਿਹੜੇ ਅੱਖਾਂ ਇਰੀਟੇਟ ਹੋ ਰਹੀਆਂ ਆ ਤੇ ਸਾਹ ਲੈਣ 'ਚ ਤੰਗੀ ਆ ਰਹੀ ਆ, ਇਹ ਜ਼ਿਆਦਾ ਮਰੀਜ਼ ਆ ਰਹੇ ਆ। ਬਾਕੀ ਫੱਟੜ ਹੋ ਕੇ ਆ ਰਹੇ ਆ, ਕਿਸੇ ਦਾ ਸਿਰ ਖੁੱਲ੍ਹਾ, ਕਿਸੇ ਦੀ ਅੱਖ ਖੁੱਲ੍ਹੀ ਆ, ਕਿਸੇ ਦਾ ਪੱਟ ਕੇ ਢਿੱਡ, ਬਹੁਤ ਬੁਰਾ ਹਾਲ ਆ ਜੀ।
ਤੇ ਕਿਹੜੇ ਕਿਹੜੇ ਮੇਜਰ ਕੇਸ ਕਿਹੜੇ ਕਿਹੜੇ ਆਏ ਨੇ ਹਜੇ ਤੱਕ, ਤੁਸੀਂ ਦੇਖ ਕੇ ਤੁਸੀਂ ਵੀ ਹੈਰਾਨ ਹੋ ਗਏ ਹੋਵੋਗੇ ਜਿਨ੍ਹਾਂ ਨੂੰ?
ਇਹ ਜੀ ਮੈਂ ਪਹਿਲੀ ਵਾਰੀ ਦੇਖਿਆ ਜੀ, ਇੱਕ ਪੈਲਟ ਗਨ ਆ ਜਿਹਦੇ ਵਿੱਚ ਛਰੇ ਟਾਈਪ ਜਿਹੇ ਨਿਕਲਦੇ ਆ। ਉਹ ਜਦੋਂ ਬੰਬ ਸਿੱਟਦੇ ਆ, ਉਹ ਫਟਦਾ ਆ, ਉਹਦੇ ਵਿੱਚੋਂ ਨਿੱਕੀਆਂ ਨਿੱਕੀਆਂ ਲੋਹੇ ਦੀਆਂ ਗੋਲੀਆਂ ਨਿਕਲਦੀਆਂ ਜੀ, ਬਹੁਤ ਬਰੀਕ ਬਰੀਕ। ਉਹ ਇੱਦਾਂ ਜਿਹਦਾ ਇੱਕ ਬੰਦੇ ਦੇ ਵੀ ਦਸ ਦਸ, ਪੰਦਰਾਂ ਪੰਦਰਾਂ, ਵੀਹ ਵੀਹ, ਚਾਲੀ ਚਾਲੀ ਤੱਕ ਵੀ ਨਾ ਇੱਕ ਢਿੱਡ 'ਤੇ, ਛਾਤੀ 'ਤੇ, ਸਿਰ 'ਚ, ਅੱਖਾਂ ਦੇ ਵਿੱਚ ਵੀ ਘੁਸ ਗਈਆਂ। ਉਹ ਇੱਕ ਇੱਕ ਡੇਢ ਡੇਢ ਇੰਚ ਡੂੰਘੀਆਂ ਚੱਲ ਜਾਂਦੀਆਂ। ਉਹ ਇੱਕ ਇੱਕ ਪੇਸ਼ੈਂਟ ਦੇ ਕੱਢਣ ਵਿੱਚ ਬਹੁਤ ਟਾਈਮ ਲੱਗ ਜਾਂਦਾ, ਸਾਰੀਆਂ ਨਿਕਲਦੀਆਂ ਵੀ ਨਹੀਂ, ਕਈ ਵਾਰੀ ਸਾਨੂੰ ਪੇਸ਼ੈਂਟ ਰੈਫਰ ਕਰਨਾ ਪੈਂਦਾ।
ਕਿਸ ਤਰ੍ਹਾਂ ਦੀ ਗੋਲੀਆਂ ਹੁੰਦੀਆਂ ਨੇ, ਪ- ਪਈਆਂ ਤੁਹਾਡੇ ਕੋਲ ਕਿ ਬਰੀਕ ਬਰੀਕ?
ਨਹੀਂ ਜੀ, ਅਸੀਂ ਉਹ ਪੇਸ਼ੈਂਟ ਨੂੰ ਕੱਢ ਕੇ ਪੇਸ਼ੈਂਟ ਨੂੰ ਦੇਤੀ ਆ। ਬਹੁਤ ਜ਼ਿਆਦਾ ਬਰੀਕ ਗੋਲੀਆਂ ਜੀ, ਬਹੁਤ ਜ਼ਿਆਦਾ ਬਰੀਕ ਗੋਲੀਆਂ।
ਤੇ ਭਾਜੀ ਵੀ ਕਹਿ ਰਹੇ ਕਿ ਇਹਨਾਂ ਨੂੰ ਵੀ ਸੱਟ ਲੱਗੀ ਹੈ ਕੀ?
ਹਾਂਜੀ। ਅੱਛਾ ਜੀ, ਇਹ ਜੀ ਆ ਤੁਹਾਡੇ ਸਾਹਮਣੇ ਆ, ਜਿਹਦੇ ਜਿਹੜੇ ਰਬੜ ਦੇ ਗੋਲੇ ਮਾਰ ਰਹੇ ਆ ਜ਼ਿਆਦਾਤਰ, ਉਹਨਾਂ ਨਾਲ ਗੁੱਝੀਆਂ ਸੱਟਾਂ ਸੱਟਾਂ ਬਹੁਤ ਲੱਗਦੀਆਂ, ਜਿਹਦਾ ਕਰਕੇ ਕਿਸਾਨ ਚੱਲਣ ਫਿਰਨ 'ਚ ਵੀ ਨਾ ਨਾਕਾਮ ਰਹਿ ਜਾਂਦੇ ਆ ਜੀ।
ਅੱਛਾ, ਕਈ ਦਿੱਕਤਾਂ ਦਾ ਹੋਰ ਬਜ਼ੁਰਗ ਕਿਸਾਨ ਨੇ ਜਿਹੜੇ, ਕਿਉਂਕਿ ਅਥਰੂ ਗੈਸ ਦੇ ਗੋਲੇ ਚੱਲ ਰਹੇ, ਕਹਿ ਰਹੇ ਕਿ ਸਾਹ ਲੈਣ 'ਚ ਤੇ ਅੱਖਾਂ 'ਚ ਵੀ ਕਹਿ ਰਹੇ ਕਾਫੀ ਦਿੱਕ ਦਿੱਕਤ ਉਹਨਾਂ ਨੂੰ ਆ ਰਹੀ ਹੈ, ਤੇ ਉਹਦੇ ਲਈ ਕੀ ਕੁਝ ਇੱਥੇ ਅਹ, ਦਵਾਈਆਂ ਹੈਗੀਆਂ ਨੇ?
ਹਾਂਜੀ ਬਿਲਕੁਲ, ਅਸੀਂ ਦਵਾਈਆਂ ਲੈ ਕੇ ਵੀ ਪਹੁੰਚੇ ਆ ਜੀ। ਸਾਰਾ ਸਟਾਕ ਸਾਡਾ ਮਗਰੋਂ ਵੀ ਆ ਰਿਹਾ ਆ। ਬਹੁਤ ਸ- ਸੰਸਥਾ ਵੀ ਸਾਡੀ ਹੈਲਪ ਕਰ ਰਹੀ ਆ ਹੁਣ, ਪ- ਪਹਿਲਾਂ ਨਹੀਂ ਸੀ, ਕੱਲ੍ਹ ਤੋਂ ਸਾਡੀ ਕਾਫੀ ਸੰਸਥਾਵਾਂ ਨੇ ਬਾਂਹ ਵੀ ਫੜੀ ਆ। ਤੇ ਬਾਕੀ ਮੈਂ ਕਹਿਣਾ ਚਾਹੂੰਗਾ, ਜਿਹੜੇ ਵੀ ਇਹ ਆਪਣੇ ਕਿਸਾਨ ਵੀਰ ਜਾ ਰਹੇ ਆ ਅੱਗੇ, ਜਿਨ੍ਹਾਂ ਨੂੰ ਧੂੰਆਂ ਚੜ੍ਹ ਰਿਹਾ ਹੈ, ਉਹ ਆਪਣੇ ਮੂੰਹ 'ਚ ਨਾ ਦੋ ਤਿੰਨ ਚੁਟਕੀਆਂ ਲੂਣ ਦੀਆਂ ਜ਼ਰੂਰ ਰੱਖਣ ਤੇ ਆਪਣਾ ਮੂੰਹ ਕਵਰ ਕਰਕੇ, ਅੱਖਾਂ ਕਵਰ ਕਰਕੇ ਜਾਣ, ਕਿਉਂਕਿ ਉਹ ਬਹੁਤ ਖਤਰਨਾਕ ਗੈਸ ਆ, ਬਹੁਤ ਪਰੇਸ਼ਾਨ ਕਰ ਰਹੀਆਂ। ਹਾਂਜੀ।
ਕਿੰਨੀ ਇਫੈਕਟ ਕਰ ਸਕਦੀ ਹੈ ਅਗਰ ਇੱਕਦਮ ਅਗਰ ਲਾਗੇ ਅਥਰੂ ਗੈਸ ਦਾ ਗੋਲਾ ਡਿੱਗਦਾ ਤਾਂ ਕਿੰਨੇ ਕੁ ਇਫੈਕਟ ਅੱਖਾਂ ਨੂੰ ਹੋ ਸਕਦਾ ਤੇ ਅ, ਸਾਹ ਲੈਣ 'ਚ ਕਿੰਨੀ ਕੁ ਦਿੱਕਤ ਹੋ ਸਕਦੀ ਹੈ?
ਸਾਹ ਲੈਣ ਦੀ ਕਾਫੀ, ਕੱਲ੍ਹ ਤਾਂ ਇੱਕ ਨੌਜਵਾਨ ਮੁੰਡਾ ਸੀਗਾ, ਉਹਨੂੰ ਐਂਬੂਲੈਂਸ ਕਰਕੇ, ਐਂਬੂਲੈਂਸ ਆਕਸੀਜਨ ਲਾ ਕੇ ਰੈਫਰ ਕਰਨਾ ਪਿਆ ਉਹਨੂੰ, ਬਹੁਤ ਸਾਹ ਲੈਣ 'ਚ ਅ, ਦਿੱਕਤ ਆ ਰਹੀ ਸੀ। ਤੇ ਬਾਕੀ ਜਿਹੜੀ ਅੱਖਾਂ 'ਚ ਐਦਾਂ ਚੁੱਭਦੀ ਹੈ ਜਿੱਦਾਂ ਮਿਰਚਾਂ ਚੁੱਭਦੀਆਂ ਹੋਣ, ਸੋ ਉਹ ਬਹੁਤ ਖਤਰਨਾਕ ਹੈ। ਕਈ ਵਾਰੀ ਤਾਂ ਅ, ਕਈ ਲੋਕਾਂ ਨੂੰ ਤਾਂ ਇਹ ਵੀ ਸ਼ਿਕਾਇਤ ਆਈ ਵੀ ਸਾਨੂੰ ਥੋੜ੍ਹੇ ਚਿਰ ਲਈ ਦਿਸਣਾ ਹੀ ਬੰਦ ਹੋ ਗਿਆ।
ਠੀਕ ਹੈ, ਮੈਡਮ ਨਾਲ ਵੀ ਗੱਲ ਜ਼ਰੂਰ ਕਰਾਂਗੇ। ਹਾਂ ਮੈਮ, ਕਿੱਦਾਂ ਕਿੱਦਾਂ ਦੇ ਕੇਸਿਸ ਆ ਰਹੇ ਨੇ ਕੱਲ ਤੋਂ? ਮੈਂ ਕੱਲ ਵੀ ਮੈਂ ਤੁਹਾਨੂੰ ਦੇਖ ਰਿਹਾ ਸੀ ਕਿ ਤੁਸੀਂ ਛੋਟੀ ਛੋਟੀ ਗੋਲੀਆਂ ਜਿਹੜੀ ਹੈ ਉਹ ਕੱਢ ਕੱਢਦੇ ਹੋਏ ਦਿਖਾਈ ਦੇ ਰਹੇ ਸੀ, ਉਹ ਕੀ ਚੀਜ਼?
ਬਿਲਕੁਲ, ਆ ਆ ਦੇਖ ਲਓ, ਆ ਹੁਣ ਵੀ ਇਹਨਾਂ ਦੇ ਇੱਥੇ ਆਈ ਆ, ਦੇਖ ਲਓ ਇੱਥੇ ਇਹਨਾਂ ਦੇ ਗੋਲੀ ਲੱਗੀ ਆ। ਆ ਹੁਣ ਤੁਹਾਡੇ ਸਾਹਮਣੇ ਹੀ ਮੈਂ ਕੱਢੂੰਗੀ, ਠੀਕ ਹੈ। ਬਹੁਤ ਹੀ ਆ ਅੰਦਰ ਤੱਕ ਚੱਲ ਜਾਂਦੀ, ਕਈ ਵਾਰ ਨਹੀਂ ਵੀ ਨਿਕਲਦੀ, ਮੈਨੂੰ ਰੈਫਰ ਵੀ ਕਰਨਾ ਪੈਂਦਾ ਆ। ਉਹ ਗੋਲ ਗੋਲ ਘੁੰਮ ਕੇ ਅੰਦਰ ਹੀ ਚੱਲ ਜਾਂਦੀ, ਅੰਦਰ ਤੱਕ ਧੱਸ ਜਾਂਦੀ। ਇਹ ਹੁਣ ਵੀ ਡੇਢ ਤੋਂ ਦੋ ਇੰਚ ਅੰਦਰ ਆ, ਠੀਕ ਹੈ। ਜ਼ਖਮ ਸੁੱਕ ਜਾਂਦਾ ਹੈ, ਉਹ ਮਾਸ ਆਉਂਦਾ ਉੱਪਰ, ਉਹ ਗੋਲੀ ਅੰਦਰ ਹੀ ਰਹਿ ਜਾਂਦੀ, ਜੋ ਕਿ ਬਹੁਤ ਹੀ ਜ਼ਹਿਰੀਲੀ ਹੈ, ਠੀਕ ਹੈ। ਅ, ਸਰਕਾਰ ਬਹੁਤ ਮਾੜਾ ਕੰਮ ਕਰ ਰਹੀ ਹੈ ਇਸ ਟਾਈਮ, ਛਰਰੇ ਵੀ ਮਾਰ ਰਹੀ ਹੈ ਇਹਨਾਂ ਦੇ। ਔਰ ਇਹ ਕੀ ਕਰ ਰਹੇ? ਇਹਨਾਂ ਕੋਲ ਤਾਂ ਕੁਝ ਹਥਿਆਰ ਵੀ ਹੈ ਨਹੀਂ ਗੀ। ਇਹ ਕੋਈ ਲੜਾਈ ਝਗੜੇ ਤਾਂ ਨਹੀਂ ਕਰ ਰਹੇ, ਸਬਰ ਨਾਲ ਬੈਠ ਕੇ ਉੱਥੇ ਗੱਲ ਹੀ ਕਰਨ ਜਾ ਰਹੇ, ਔਰ ਸਰਕਾਰ ਇਹਨਾਂ ਤੇ ਇੰਨਾ ਜੁਰਮ ਕਰ ਰਹੀ ਹੈ। ਬਹੁਤ ਹੀ ਗਲਤ ਗੱਲ ਹੈ।
ਨੈਸ਼ਨਲ ਸਟ੍ਰਾਈਕ 'ਚ ਪਾਇਰੇਟ ਗਨ ਦਾ ਯੂਜ਼ ਨਹੀਂ ਹੋਣਾ ਚਾਹੀਦਾ, ਜੋ ਕਿ ਬਿਲਕੁਲ ਬੈਨ ਆ, ਠੀਕ ਹੈ। ਔਰ ਸਰਕਾਰ ਉਹੀ ਕੰਮ ਕਰ ਰਹੀ ਹੈ। ਇਹਨਾਂ ਨੂੰ ਇੰਨਾ ਪਤਾ ਕਿ ਆਹ ਗਲਤ ਕਰ ਰਹੇ ਆ, ਇਹ ਕਿਸਾਨੀ ਮੋਰਚੇ ਲਾ ਕੇ ਖੜੇ, ਇਹਨਾਂ ਨੂੰ ਆਪ ਨੂੰ ਨਹੀਂ ਪਤਾ ਕਿ ਇਹ ਕੀ ਕਰ ਰਹੇ ਆ। ਇਹ ਤਾਂ ਪਾਇਰੇਟਸ ਗਨ ਦਾ ਯੂਜ਼ ਕਰ ਰਹੇ ਜੋ ਕਿ ਬੈਨ ਹੈ। ਇਹਨਾਂ ਨੇ ਆਪ ਹੀ ਰੂਲ ਕੱਢੇ ਤੇ ਆਪ ਹੀ ਉਹ ਰੂਲਸ ਦੇ ਖਿਲਾਫ ਜਾ ਰਹੇ ਆ।
ਜਿਹੜੇ ਇਹ ਛੋਟੇ ਛੋਟੇ ਬਰੀਕ ਬਰੀਕ ਅ, ਕੀ ਕਹਿੰਦੇ ਇਹਨੂੰ, ਛ- ਅ, ਛਰਰੇ ਨੇ, ਉਹ ਇਹ ਕੀ ਕੀ ਕਿਹੜੀ ਚੀਜ਼ ਹੁੰਦੀ ਹੈ? ਇਹ ਕੀ ਚੀਜ਼ ਦੇ ਬਣੇ ਹੁੰਦੇ?
ਇਹ ਨਾ ਲੋਹੇ ਦੀ ਛੋਟੀ ਜਿਹੀ ਗੋਲੀ ਹੁੰਦੀ ਹੈ, ਬਿਲਕੁਲ ਛੋਟੀ ਜਿਹੀ ਗੋਲੀ। ਮੈਂ ਜਦੋਂ ਕੱਢੂੰਗੀ, ਮੈਂ ਈਵਨ ਕੱਲ੍ਹ ਦੀ ਇੰਟਰਵਿਊਜ਼ 'ਚ ਵੀ ਕਈ ਇੰਟਰਵਿਊਜ਼ 'ਚ ਦਿਖਾਈਆਂ, ਨਿੱਕੀਆਂ ਨਿੱਕੀਆਂ ਗੋਲੀਆਂ ਨੇ, ਠੀਕ ਹੈ, ਬਹੁਤ ਹੀ ਜ਼ਹਿਰੀਲੀਆਂ। ਲੋਹਾ ਅੰਦਰ ਜੇ ਮਾੜਾ ਜਿਹਾ ਵੀ ਕੱਟ ਲੱਗ ਜਾਏ, ਡਾਕਟਰ ਦੱਸਦਾ ਕਿ ਟੀਟੀ ਦਾ ਇੰਜੈਕਸ਼ਨ ਲਗਵਾਓ, ਜ਼ਹਿਰ ਫੈਲ ਸਕਦਾ ਹੈ ਬਾਡੀ 'ਚ, ਇਨਫੈਕਸ਼ਨ ਜ਼ਿਆਦਾ ਹੋ ਸਕਦੀ ਹੈ, ਠੀਕ ਹੈ। ਤੇ ਓਨਾ ਹੀ ਮਾੜਾ ਹੈ ਇਹ ਛਰਰੇ ਜਿਹੜੇ ਨਿੱਕੀਆਂ ਨਿੱਕੀਆਂ ਗੋਲੀਆਂ ਨੇ।
ਕਿੰਨਾ ਕੁ ਇਨਫੈਕਸ਼ਨ ਹੋ ਸਕਦਾ ਇਹਦੇ ਨਾਲ ਅਗਰ ਅੰਦਰ ਹੀ ਰਹਿ ਜਾਣ?
ਦੇਖੋ, ਇਨਫੈਕਸ਼ਨ ਡਿਪੈਂਡ ਕਰਦਾ, ਕਈਆਂ ਦਾ ਇੱਦਾਂ ਕਿ ਇਨਫੈਕਸ਼ਨ ਅੰਦਰ ਅੰਦਰ ਪਸ ਪਊਗੀ, ਸੋਜਿਸ਼ ਆ ਜਾਊਗੀ, ਸਵੈਲਿੰਗ ਹੋ ਜਾਊਗੀ ਫੇਸ 'ਤੇ, ਉਹਦੇ ਨਾਲ ਫੀਵਰ ਹੋਊਗਾ, ਸਵੇਅਰ ਫੀ ਸਵੇਅਰ ਫੀਵਰ ਹੋ ਸਕਦਾ ਆ। ਉਹ ਤੋਂ ਅੱਗੇ ਗੰਭੀਰਤਾ ਨਾਲ ਜਾ ਸਕਦੀ ਹੈ ਪ੍ਰੋਬਲਮ ਨਾ।
ਇਹ ਵੀ ਇੱਧਰ ਵੀ ਗੋਲੀ ਲੱਗੀ ਹੋਈ ਹੈ। ਮੈਂ ਇੱਕ ਵਾਰੀ ਕਹੂੰਗਾ ਸਰਦਾਰ ਸਾਹਿਬ ਕੈਮਰੇ ਦੇ ਵਿੱਚ। ਮੈਡਮ, ਇਹ ਵੀ ਇੱਧਰ ਵੀ ਗੋਲੀ ਲੱਗੀ ਅੱਖ ਤੇ?
ਇਹ ਛਰਰਾ ਵੱਜਿਆ ਜ਼ਰੂਰ ਹੈ, ਪਰ ਇੱਥੇ ਜ਼ਖਮ ਉਹਨੇ ਕਰ ਦਿੱਤਾ, ਅੰਦਰ ਨਹੀਂ ਗਿਆ। ਚਲੋ ਮਾਲਕ ਦਾ ਬਹੁਤ ਬਹੁਤ ਸ਼ੁਕਰ ਆ। ਇੱਥੇ ਜਿਹੜਾ ਅੰਦਰ ਗਿਆ ਉਹ ਕੱਢਣਾ ਪੈਣਾ ਆ।
ਤੇ ਮੈਡਮ, ਜਿਹੜੀ ਅੱਖਾਂ ਦੇ ਵਿੱਚ ਜਾ ਰਹੇ ਹੈ ਤਾਂ ਅ, ਕਿ ਮਤਲਬ ਅੱਖਾਂ ਨੂੰ ਵੀ ਕਾਫੀ?
ਕਿੰਨਾ ਜੇ ਬਾਈ ਚਾਂਸ ਉਹ ਅੱਖ ਦੇ ਵਿੱਚ ਚੱਲ ਜੇ, ਅੱਖ ਤਾਂ ਬਾਹਰ ਆ ਜਾਣੀ ਹੈ। ਅੱਖ ਨੂੰ ਕਿੰਨਾ ਇਫੈਕਟ, ਵਿਜ਼ਨ ਜਾ ਸਕਦੀ ਹੈ ਅੱਖ ਦੀ ਤੇ ਤੇ ਇਹ ਫਿਰ ਵਿਜ਼ਨ ਲਿਆ ਦੂਗੇ ਇਹਨਾਂ ਦੀ? ਕਿੰਨੀ ਗਲਤ ਗੱਲ ਹੈ। ਇਹਨਾਂ ਨੂੰ ਰਿਕੁਐਸਟ ਹੈ, ਸਰਕਾਰ ਨੂੰ ਬੇਨਤੀ ਹੈ ਦੋ ਹੱਥ ਜੋੜ ਕੇ ਕਿ ਇੱਦਾਂ ਦੀ ਹਰਕਤ ਨਾ ਕਰਨ। ਕਿਸਾਨ ਆ, ਹਿਊਮਨ ਬੀਇੰਗਸ ਆ, ਆਪਾਂ ਤਾਂ ਕਿਸੇ ਜਾਨਵਰ ਨਾਲ ਵੀ ਇੱਦਾਂ ਦਾ ਸਲੂਕ ਨਹੀਂ ਕਰਦੇ ਜਿੱਦਾਂ ਦਾ ਇਨਸਾਨਾਂ ਨਾਲ ਕਰੀ ਜਾ ਰਹੇ ਆ, ਠੀਕ ਹੈ। ਤੇ ਇੱਦਾਂ ਦਾ ਸਲੂਕ ਨਾ ਕਰਨ, ਬੈਠ ਕੇ ਗੱਲ ਹੋ ਸਕਦੀ ਹੈ, ਬੈਠ ਕੇ ਸੋਲਿਊਸ਼ਨ ਨਿਕਲ ਸਕਦਾ, ਨਾ ਕਿ ਇੱਦਾਂ ਬੰਬਬਾਰੀ ਕਰਕੇ। ਜਦ ਉਹ ਗੱਲ ਕਰਨ ਆਏ ਨੇ, ਤੁਸੀਂ ਵੀ ਗੱਲ ਕਰੋ, ਤੁਸੀਂ ਇੱਦਾਂ ਲੜਾਈ ਝਗੜਾ ਕਿਉਂ ਕਰ ਰਹੇ ਹੋ?
ਬਹੁਤ ਬਹੁਤ ਧੰਨਵਾਦ। ਤੇ ਅ, ਤਸਵੀਰਾਂ ਦੇਖ ਸਕਦੇ ਹੋ ਕਿ ਲਗਾਤਾਰ ਕਿਸਾਨ ਜਿਹੜੇ ਨੇ ਫੱਟੜ ਹੋ ਰਹੇ ਨੇ ਤੇ ਉਹਨਾਂ ਨੂੰ ਫਸਟ ਏਡ ਜਿਹੜਾ ਇੱਥੇ ਦਿੱਤਾ ਜਾ ਰਿਹਾ, ਪਰ ਬਰੀਕ ਬਰੀਕ ਛਰਰੇ ਜੇ ਹਾਲੇ ਵੀ ਕਿਸਾਨਾਂ ਦੇ ਸਕਿਨ ਦੇ ਵਿੱਚ ਹੈਗੇ ਆ ਤੇ ਉਹਦਾ ਇਲਾਜ ਵੀ ਜਿਹੜਾ ਕੀਤਾ ਜਾ ਰਿਹਾ, ਪਰ ਜਿਹਦਾ ਇਲਾਜ ਨਹੀਂ ਹੋ ਰਿਹਾ ਉਹਨੂੰ ਰੈਫਰ ਵੀ ਕੀਤਾ ਜਾ ਰਿਹਾ। ਤੇ ਲਗਾਤਾਰ ਅਗਰ ਦੋ ਦਿਨ ਦੀ ਗੱਲ ਕੀਤੀ ਜਾਵੇ ਤਾਂ ਕਾਫੀ ਕਿਸਾਨ ਜਿਹੜੇ ਨੇ ਵੱਖ-ਵੱਖ ਬਾਰਡਰਾਂ ਦੇ ਉੱਤੇ ਫੱਟੜ ਹੋਏ ਨੇ। ਤੇ ਕੱਲ੍ਹ ਵੀ ਜਿਹੜੀ ਹੈ ਅ, ਕੇਂਦਰ ਦੇ ਨਾਲ ਕਿਸਾਨਾਂ ਦੀ ਮੀਟਿੰਗ ਹੋਈ ਤੇ ਅੱਜ ਵੀ ਦੱਸਿਆ ਜਾ ਰਿਹਾ ਕਿ ਮੀਟਿੰਗ ਹੈਗੀ ਹੈ, ਪਰ ਮੀਟਿੰਗ ਦੇ ਵਿੱਚ ਕੀ ਕੁਝ ਸਿੱਟਾ ਨਿਕਲ ਕੇ ਸਾਹਮਣੇ ਆਉਂਦਾ ਇਹ ਦੇਖਣਾ ਹੋਵੇਗਾ, ਜਾਂ ਫਿਰ ਮੀਟਿੰਗ ਪਹਿਲੇ ਦੀ ਜਗ੍ਹਾ ਅ, ਤਰ੍ਹਾਂ ਬੇਸਿੱਟਾ ਰਹੇਗੀ ਜਾਂ ਫਿਰ ਕਿਸਾਨ ਦਿੱਲੀ ਵੱਲ ਵਧਣਗੇ ਜਾਂ ਨਹੀਂ, ਇਸ ਚੀਜ਼ ਤੇ ਹੱਲੇ ਵੀ ਸਸਪੈਂਸ ਬਣਿਆ ਹੋਇਆ। ਇਦਾਂ ਹੀ ਦੇਖਦੇ ਰਹੋ My Punjabi T V, video journalist Aman ਦੇ ਨਾਲ Shambhu ਬਾਰਡਰ।